ਆਪਾਂ ਪਹੁੰਚੇ ਹੋਏ ਹਾਂ ਗੀਤਾਂਜਲੀ ਹੈਲਥ ਕੇਅਰ ਅਬੋਹਰ ਤੇ, ਜਿੱਥੇ ਵੱਖ-ਵੱਖ ਬਿਮਾਰੀਆਂ ਦਾ ਇਲਾਜ ਵੱਖ-ਵੱਖ ਥੈਰੇਪੀ ਦੇ ਨਾਲ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਜੇਕਰ ਕਿਸੇ ਨੂੰ ਪਿੱਠ ਦਰਦ ਦੀ ਪ੍ਰੋਬਲਮ ਹੈ, ਸਰਵਾਈਕਲ ਦੀ ਪ੍ਰੋਬਲਮ ਹੈ, ਗਰਦਨ ਦਾ ਦਰਦ ਹੈ, ਜੋੜਾਂ ਦਾ ਦਰਦ ਹੈ, ਗਠੀਆ ਦੀ ਪ੍ਰੋਬਲਮ ਹੈ, ਲੱਤ ਦਰਦ ਹੈ, ਜਿਹੜੀ ਸਿਆਟਿਕਾ ਹੈ, ਜ਼ਿਆਦਾ ਪ੍ਰੋਬਲਮ ਜਿਹੜੀ ਲੋਕਾਂ ਨੂੰ ਰਹਿੰਦੀ ਹੈ, ਸਿਰ ਦਰਦ ਹੈ, ਮੋਢੇ, ਬਾਹਾਂ, ਗੋਡਿਆਂ ਤੇ ਅੱਡੀਆਂ ਦਾ ਦਰਦ ਹੈ ਤੇ ਅਧਰੰਗ ਦੀ ਜੇਕਰ ਕਿਸੇ ਨੂੰ ਸ਼ਿਕਾਇਤ ਹੈ, ਪੇਟ ਰੋਗ ਦੀ ਸਮੱਸਿਆ ਹੈ ਤੇ ਆਦਿ ਬਿਮਾਰੀਆਂ ਦਾ ਇਲਾਜ ਕੁਦਰਤੀ ਥੈਰੇਪੀ ਦੇ ਨਾਲ ਇਸ ਜਗ੍ਹਾ ਤੇ ਡਾਕਟਰ ਰਾਮ ਕੁਮਾਰ ਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਉਹ ਕੀਤਾ ਜਾਂਦਾ ਹੈ। ਤਾਂ ਵੱਖ-ਵੱਖ ਬਿਮਾਰੀਆਂ ਦਾ ਇਲਾਜ ਤੁਸੀਂ ਬਿਨਾਂ ਦਵਾਈਆਂ ਤੋਂ ਜਿਹੜਾ ਆਪਦਾ ਕਰਵਾ ਸਕਦੇ ਹੋ। ਜੇਕਰ ਸਰਵਾਈਕਲ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ। ਇਸ ਦੇ ਵਿੱਚ ਦਵਾਈਆਂ ਨਾਲੋਂ ਜਿਹੜਾ ਥੈਰੇਪੀ ਹੈ ਉਹ ਜ਼ਿਆਦਾ ਕਾਰਗਰ ਸਾਬਤ ਹੁੰਦੀ ਹੈ। ਸਿਆਟਿਕਾ ਦੀ ਬੜੀ ਜਿਹੜੀ ਸਮੱਸਿਆ ਲੋਕਾਂ ਨੂੰ ਰਹਿੰਦੀ ਹੈ, ਬੜੇ ਲੋਕ ਇੱਥੇ ਠੀਕ ਵੀ ਹੋਏ ਆ। ਤੇ ਆਪਾਂ ਜਾਣਕਾਰੀ ਲਵਾਂਗੇ ਡਾਕਟਰ ਰਾਮ ਕੁਮਾਰ ਹੋਰਾਂ ਤੋਂ। ਹਾਂਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ ਤੇ ਕਿੰਨਾ ਕੁ ਇਹ ਥੈਰੇਪੀ ਹੈ ਜਿਹੜੀਆਂ ਉਹ ਕਾਰਗਰ ਸਾਬਤ ਹੁੰਦੀਆਂ?
ਸਰ, ਇੱਥੇ ਜ਼ਿਆਦਾਤਰ ਜਿਵੇਂ ਪੇਟ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੈ, ਉਹ ਨਿਊਰੋਥੈਰੇਪੀ ਨਾਲ ਬਹੁਤ ਵਧੀਆ ਇਲਾਜ ਹੈ ਇਹਦੇ 'ਚ।
ਠੀਕ ਹੈ ਜੀ।
ਔਰ ਦੂਸਰਾ ਸਰਵਾਈਕਲ ਹੋ ਗਈ ਜਾਂ ਗੋਡਿਆਂ ਦੀ ਪ੍ਰੋਬਲਮ ਹੈ ਜਾਂ ਬੈਕ ਪੇਨ ਹੋ ਗਿਆ ਜਾਂ ਕਿਸੇ ਤਰ੍ਹਾਂ ਦੀ ਹਾਰਮੋਨਲ ਪ੍ਰੋਬਲਮ ਹੈ, ਇਹ ਥੈਰੇਪੀ ਨਾਲ ਨੈਚੁਰਲੀ ਸਾਰਾ ਟ੍ਰੀਟਮੈਂਟ ਹੈਗਾ ਸਰ।
ਠੀਕ ਹੈ। ਤੇ ਡਾਕਟਰ ਸਾਹਿਬ, ਮਗਰ ਫੋਟੋ ਲੱਗੀ ਹੈ ਰਾਮਦੇਵ ਦੀ।
ਹਾਂਜੀ, ਇਹਨਾਂ ਦਾ ਕੋਈ ਟ੍ਰੀਟਮੈਂਟ ਸੀਗਾ। ਤੇ ਉਹ ਉਹਨਾਂ ਤੇ ਟ੍ਰੀਟਮੈਂਟ ਸਿੱਖਿਆ ਸੀ।
ਤਾਂ ਉਹ ਕਰ ਰਹੇ ਹੋ ਹੈ?
ਹਾਂਜੀ।
ਫੋਟੋ ਦੇ ਵਿੱਚ ਤੁਸੀਂ ਹੈਗੇ ਹੋ।
ਹਾਂਜੀ।
ਤਾਂ ਇਹ ਗੀਤਾਂਜਲੀ ਹੈਲਥ ਕੇਅਰ ਕਿਹੜੀ ਜਗ੍ਹਾ ਤੇ ਪੈ ਜਾਂਦਾ?
ਇਹ ਸਰ ਨੀਅਰ ਸੈਨਿਕ ਦੁਰਗਾ ਮੰਦਿਰ, ਹਨੂੰਮਾਨਗੜ੍ਹ ਰੋਡ, ਓਵਰ ਬ੍ਰਿਜ ਦੇ ਨੀਚੇ ਹੈਗਾ।
ਅਬੋਹਰ ਵਿਖੇ ਹੈ ਨਾ?
ਹਾਂਜੀ।
ਠੀਕ ਹੈ। ਤੇ ਜੇਕਰ ਕਿਸੇ ਨੇ ਘਰੇ ਆਪਦਾ ਕੋਈ ਇਲਾਜ ਕਰਾਉਣਾ ਤਾਂ ਟੀਮ ਜਾਂਦੀ ਹੈ ਤੁਹਾਡੀ?
ਹਾਂਜੀ।
ਠੀਕ ਹੈ।
ਕੋਈ ਵੀ ਬੈੱਡ ਤੇ ਪੇਸ਼ੈਂਟ ਹੈ ਤਾਂ ਉਹਦੇ ਵਾਸਤੇ ਅਸੀਂ ਹੋਮ ਵਿਜ਼ਿਟ ਵੀ ਅਵੇਲੇਬਲ ਕਰਾ ਦਿੰਦੇ।
ਠੀਕ ਹੈ। ਤੇ ਇਹਨਾਂ 'ਚ ਜਿਵੇਂ ਤੁਸੀਂ ਲੰਬੇ ਸਮੇਂ ਤੋਂ ਕਰ ਰਹੇ ਹੋ, 20 ਸਾਲ ਦੇ ਕਰੀਬ ਸਮਾਂ ਹੋ ਗਿਆ ਤੁਹਾਨੂੰ, ਤਾਂ ਕਿਵੇਂ ਕਿੰਨਾ ਕੁ ਕਾਰਗਰ ਹੈ ਇਹ ਸਾਬਤ ਹੈਗਾ ਉਹਦੇ 'ਚ?
ਸਰ, ਉਹ ਪੇਸ਼ੈਂਟ ਤੇ ਹੈ ਕਿ ਕਈਆਂ ਦੀ ਬੋਡੀ ਬਹੁਤ ਜ਼ਿਆਦਾ ਰਿਸਪੌਂਸ ਦਿੰਦੀ ਹੈ ਔਰ ਕਈ ਪੇਸ਼ੈਂਟ ਤੋਂ ਬਹੁਤ ਜਲਦੀ ਠੀਕ ਹੋ ਜਾਂਦੇ ਹੈ। ਔਰ ਅਲੱਗ-ਅਲੱਗ ਹੁੰਦਾ ਹੈ, ਜਿਵੇਂ ਕਿਸੇ ਕੀ ਪ੍ਰੋਬਲਮ ਦੇ ਅਕੋਰਡਿੰਗ ਹੀ।
ਸਰਵਾਈਕਲ ਦੀ ਬੜੀ ਸਮੱਸਿਆ ਅੱਜ ਕੱਲ੍ਹ ਲੋਕਾਂ 'ਚ ਰਹਿ ਰਹੀ ਹੈ।
ਸਰਵਾਈਕਲ ਦੇ ਹਫਤੇ 'ਚ ਪੇਸ਼ੈਂਟ ਸੈੱਟ ਹੋ ਜਾਂਦਾ ਹੈ।
ਹਫਤੇ ਦੇ ਵਿੱਚ?
ਹਾਂਜੀ।
ਅੱਛਾ, ਤੇ ਉਹ ਕਈ ਦਵਾਈਆਂ ਬੜੀਆਂ ਖਾਂਦੇ ਰਹਿੰਦੇ ਆ ਬਈ, ਉਹ ਦਰਦ ਤੋਂ ਲੈ ਲੈਂਦੇ ਆ, ਫਿਰ ਦਰਦ ਹਟ ਜਾਂਦਾ। ਤੁਸੀਂ ਵੀ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਹੈ ਇਹਨਾਂ ਦੇ ਵਿੱਚੋਂ, ਕੋਈ ਦਰਦ ਹੈ, ਸਰਵਾਈਕਲ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਦੇ ਨਾਲ ਗੀਤਾਂਜਲੀ ਹੈਲਥ ਕੇਅਰ ਤੇ ਪਹੁੰਚ ਕੇ ਆਪਦਾ ਇਲਾਜ ਕਰਵਾ ਸਕਦੇ ਹੋ। ਜੁੜੇ ਰਹੋ, ਧੰਨਵਾਦ।